ਨਹੀਂ ਮੰਮਾ, ਚੱਲ ਠੀਕ ਆ, ਉੱਪਰ ਨੂੰ ਚੱਕ ਫਿਰ, ਮੂੰਹ ਉੱਪਰ ਨੂੰ ਚੱਕ। ਚੱਲ ਠੀਕ। ਹੁਣ ਐਦਾਂ ਨਹੀਂ, ਇੱਕ ਜਗ੍ਹਾ ਨਹੀਂ ਜੱਪੂ, ਇੱਕ ਜਗ੍ਹਾ ਤਾਂ ਇੱਕੇ ਇੱਕੇ ਪੰਛੀ ਚੁਗਣ ਲੱਗ ਜੂ ਦਾਣਾ। ਐਦਾਂ ਐਦਾਂ ਦੂਰ ਦੂਰ ਤੇ ਚੱਲ। ਚਿੜੀ ਚਿੜੀ ਆ ਜਾ। ਐ ਜਪ ਜੀ, ਸਤਿ ਸ਼੍ਰੀ ਅਕਾਲ ਬੁਲਾਈ ਸੀ ਨਾ ਜਪ ਜੀ ਨੇ?
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਅਮਰੂਦਾਂ ਦੀ ਪਨੀਰੀ ਆ, ਇਹਨੂੰ ਹੁਣ ਅਲੱਗ ਕਰ ਲੂੰਗੀ ਇੱਕ ਦੋ ਦਿਨ ਚ, ਦੇਖਦੀ ਹਾਂ। ਹਜੇ ਥੋੜਾ ਜਿਹਾ ਬਸ ਟਾਈਮ ਦੀ ਸਾਈਡ ਆ। ਕੜੀ ਪੱਤੇ ਮੈਂ ਬੀਜਾਂ ਤੋਂ ਤਿਆਰ ਕੀਤੇ ਸੀ। ਕੁਦਰਤ ਨਾਲ ਜੁੜਨ ਵਾਲੇ ਕਈ ਕੰਮ ਨੇ ਜੋ ਜਪ ਜੀ ਸਿੱਖ ਰਹੀ ਆ। ਤੇ
ਮੈਂ ਹੁਣ ਕੇ ਉਹ ਲੱਗਣਗੇ ਮਿਰਚ।
ਮਿਰਚਾਂ ਨਹੀਂ, ਫੁੱਲ। ਜਪਜੀ ਦਾ ਚਾਚੂ ਆਇਆ ਬਈ ਗਾਇਸ। ਸਤਿ ਸ਼੍ਰੀ ਅਕਾਲ ਜੀ। ਸਵੇਰ ਤਾਂ ਜੀ ਕਾਫੀ ਟਾਈਮ ਦੀ ਹੋ ਗਈ। ਮੈਂ ਨਾ ਜਿਹੜੀ ਛੱਤ ਤੇ ਅਰਬੀ ਲਗਾਈ ਸੀ, ਉਹ ਮੈਂ ਦੋ ਵਾਰ ਬਣਾ ਲਈ ਤੇ ਜਪਜੀ ਅਰਬੀ ਨਾਲ ਖਾ ਰਹੀ ਆ ਰੋਟੀ। ਜਪਜੀ, ਅਰਬੀ ਕਿਵੇਂ ਲੱਗੀ ਆ?
ਉਹ ਟੇਸਟੀ।
ਉਧਰ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਤੇ ਜਪਜੀ ਨਹਾ ਧੋ ਕੇ ਬੈਠ ਗਈ। ਅੱਜ ਅਸੀਂ ਜਾਣਾ ਬਾਜ਼ਾਰ ਤੇ ਫਟਾਫਟ ਘਰ ਦੇ ਕੰਮ ਨਿਬੇੜੀਏ ਔਰ ਤਿਆਰ ਤਿਉਰ ਹੋ ਕੇ ਰਹੀਏ, ਫਿਰ ਇੰਨੇ ਨੂੰ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਣਾ। ਕੰਮ ਕਰਦੇ ਕਰਾਉਂਦੇ ਵੈਸੇ ਹੀ ਦਸ ਵੱਜ ਗਏ। ਤੇ ਦੇਖਦੇ ਆ, ਅਰਬੀ ਸੱਚੀ ਜੇ ਜਿਹੜੀ ਘਰ ਦੀ ਸਬਜ਼ੀ ਆ ਨਾ, ਬਹੁਤ ਸਵਾਦ ਬਣਦੀ ਆ। ਘਰ ਦੀਆਂ ਕੁਝ ਕੁ ਸਬਜ਼ੀਆਂ ਤੋਂ ਆਪਾਂ ਸ਼ੁਰੂਆਤ ਕਰ ਸਕਦੇ ਹਾਂ ਘਰ ਦੀ ਛੱਤ ਤੇ ਸਬਜ਼ੀਆਂ ਲਗਾਉਣ ਦੀ। ਮੈਂ ਥੋੜੀਆਂ ਜਿਹੀਆਂ ਸਬਜ਼ੀਆਂ ਤੋਂ ਸ਼ੁਰੂ ਕੀਤਾ ਸੀ ਆਪਣਾ ਛੱਤ ਤੇ ਸਬਜ਼ੀਆਂ ਲਗਾਉਣ ਦਾ ਜੋ ਮੈਨੂੰ ਚਾਅ ਸੀ, ਔਰ ਅੱਜ ਦੇ ਟਾਈਮ ਮੈਂ ਕਈ ਸਬਜ਼ੀਆਂ ਨੇ ਜਿਹੜੀ ਛੱਤ ਤੇ ਮੈਨੂੰ ਆਸਾਨੀ ਨਾਲ ਘਰੇ ਮਿਲ ਜਾਂਦੀਆਂ ਨੇ ਤੇ ਉਹ ਸਾਡੇ ਗੁਜ਼ਾਰੇ ਲਈ ਬਹੁਤ ਹੁੰਦੀਆਂ ਨੇ। ਗੁਜ਼ਾਰਾ ਕੀ ਮਤਲਬ, ਇੱਕ ਤਾਂ ਦਵਾਈਆਂ ਕੈਮੀਕਲ ਫ੍ਰੀ ਹੁੰਦੀਆਂ ਨੇ, ਇੱਕ ਹੈਲਦੀ ਹੁੰਦੀਆਂ ਨੇ ਜੀ। ਸਿਹਤ ਦੇ ਉੱਪਰ ਜੀ ਤਾਂ ਕਹਿੰਦੇ ਹੁੰਦੇ ਨੇ ਕੋਈ ਚੀਜ਼ ਨਹੀਂ ਬਣੀ। ਜਿੱਥੇ ਆਪਾਂ ਇੰਨੀਆਂ ਮਿਹਨਤਾਂ ਕਰਦੇ ਹਾਂ, ਉੱਥੇ ਇੱਕ ਸਬਜ਼ੀਆਂ ਲਈ ਵੀ ਮੈਂ ਮਿਹਨਤ ਕਰਦੀ ਰਹਿਣੀ ਆ। ਤਾਂ ਇਸ ਕਰਕੇ ਅਗਰ ਤੁਸੀਂ ਸਬਜ਼ੀਆਂ ਲਗਾਉਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਤੁਸੀਂ ਕਿਹੜੀਆਂ ਸਬਜ਼ੀਆਂ ਨੇ ਜਿਹੜੀਆਂ ਤੁਸੀਂ ਗਰਮੀ ਦੇ ਦਿਨਾਂ ਵਿੱਚ ਆਸਾਨੀ ਨਾਲ ਘੱਟ ਦੇਖਭਾਲ ਦੇ ਵਿੱਚ ਉਗਾ ਸਕਦੇ ਹੋ। ਇੱਧਰ ਨੂੰ ਆ ਜੱਪੂ। ਲਿਆ ਬਈ, ਜਪਜੀ ਦਾ ਸਿਰ ਵਾਹ ਦੀਏ। ਇੱਧਰ ਨੂੰ ਹੋਣਾ। ਹਾਂ, ਇਹ ਕਿਊਟੀ ਪਾਈ, ਇੱਧਰ ਨੂੰ ਆ ਨਾ। ਲੈ ਸੈੱਟ ਹੋ ਕੇ ਬੈਠ ਇੱਧਰ ਨੂੰ, ਇੱਥੇ ਆ, ਇੱਥੇ ਆ। ਹਾਂ, ਆ ਜਾ, ਆ ਜਾ, ਇੱਧਰ ਨੂੰ ਆਏ, ਇੱਦਾਂ ਬੈਠ। ਹਾਂ, ਹੁਣ ਠੀਕ ਹੈ ਨਾ ਜਪਜੀ ਗਾਇਸ? ਹਾਂ, ਇੱਥੇ ਠੀਕ ਹੈ, ਠੀਕ ਹੈ। ਇਹਦਾ ਸਿਰ ਵਾਹ ਦੀਏ। ਜਪਜੀ ਨੇ ਰੋਟੀ ਤਾਂ ਫਿਨਿਸ਼ ਕਰ ਲਈ। ਹਾਂ, ਏਦਾਂ ਪਿਆਰ ਨਾਲ ਹੌਲੀ ਹੌਲੀ ਗੁਲਜਾਂ ਨਿਕਲ ਜਾਂਦੀਆਂ ਨੇ। ਜਪਜੀ ਰੋਂਦੀ ਨੇ ਨਾ ਜੱਪੂ? ਹਾਂ, ਜਪਜੀ ਸਰਦੀਆਂ ਸਰਦੀਆਂ ਚ ਕਰਦੀ ਸੀ ਕਿਉਂਕਿ ਉਸ ਟਾਈਮ ਟੋਪੀ ਨਾਲ ਗੁਲਜਾਂ ਪੈ ਜਾਂਦੀਆਂ ਸੀ। ਹੁਣ ਚਲੋ ਟੋਪੀ ਦੀ ਜ਼ਰੂਰਤ ਨਹੀਂ ਪੈਂਦੀ, ਹੁਣ ਮੌਸਮ ਬਦਲ ਗਿਆ।
ਆ।
ਨਹੀਂ ਨਹੀਂ, ਕੋਈ ਗੁਲਜ ਨਹੀਂ ਹੈਗੀ। ਓਏ ਨਾ, ਕੋਈ ਗੁਲਜ ਨਹੀਂ ਹੈਗੀ। ਉੱਧਰ ਦੇਖ, ਦੇਖੀ ਉੱਧਰ ਕੈਮਰੇ ਵੱਲ।
ਨਹੀਂ।
ਨਹੀਂ ਮੰਮਾ। ਚੱਲ ਠੀਕ ਹੈ, ਉੱਪਰ ਨੂੰ ਚੱਕ ਫਿਰ, ਮੂੰਹ ਉੱਪਰ ਨੂੰ ਚੱਕ। ਚੱਲ ਠੀਕ, ਹੋ ਗਿਆ, ਹੋ ਗਿਆ, ਗੁਲਜਾ ਹੋ ਗਿਆ। ਗਾਇਜ਼, ਇਹ ਤਾਂ ਉਲਟਾ ਹੀ ਕੰਮ ਹੋ ਗਿਆ ਸੀ। ਚੁਟਕੀ ਰਾਣੀ ਬੜੀ ਸਿਆਣੀ। ਚੱਲ ਠੀਕ ਹੈ, ਮੈਂ ਨਹੀਂ ਕਹਿੰਦੀ ਜੇ ਸਾਡੀ ਜਪਜੀ ਬਹੁਤ ਸਿਆਣੀ ਹੈ, ਠੀਕ ਹੈ, ਇਦਾਂ ਕਹਿਣੀ ਆ। ਚੱਲ ਹੁਣ ਏਦਾਂ ਹੀ ਰੱਖੀ ਸੈਟ, ਠੀਕ ਹੈ, ਸਿੱਧਾ ਦੇਖ ਸਾਹਮਣੇ। ਹਾਂ, ਬਸ ਹਿੱਲੀ ਨਾ, ਠੀਕ ਹੈ। ਮੈਂ ਹੁਣ ਰਬੜ ਬੈਂਡ ਪਾਉਣੀ ਆ, ਤੁਸੀਂ ਬਸ ਇਦਾਂ ਹੀ ਬੈਠੇ ਰਹੋ, ਠੀਕ ਹੈ।
ਠੀਕ ਆ।
ਉਧਰ ਹੀ ਦੇਖਣਾ ਬਸ ਬਸ ਇੱਕ ਮਿੰਟ, ਬਸ ਬਸ। ਲਓ ਜੀ, ਜਪਜੀ ਦੀ ਕੂਲ ਜੀ ਪੋਨੀ। ਇੱਧਰ ਨੂੰ ਕਰਨਾ, ਮੈਨੂੰ ਚੈੱਕ ਤਾਂ ਕਰਨ ਦੇ, ਸਿੱਧੀ ਆ, ਟਾਈਟ ਤਾਂ ਨਹੀਂ ਜ਼ਿਆਦਾ? ਕਹਿੰਦੇ ਗੁੱਤ ਹੋਵੇ, ਪੋਨੀ ਹੋਵੇ, ਜੂੜਾ ਟਾਈਟ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਵਾਲ ਟੁੱਟਣ ਲੱਗ ਜਾਂਦੇ ਨੇ ਜੀ। ਇਸ ਕਰਕੇ ਹਮੇਸ਼ਾ ਢਿੱਲੀ ਜੀ ਪੋਨੀ ਕਰੋ ਕਿ ਬੱਚਾ ਵੀ ਕੰਫਰਟ ਕੰਫਰਟੇਬਲ ਰਹੇ, ਉਹਨੂੰ ਵੀ ਆਰਾਮ ਮਿਲੇ। ਕਈ ਵਾਰ ਬੱਚੇ ਚਿੜੇ ਰਹਿੰਦੇ ਨੇ ਵਾਲਾਂ ਨੂੰ ਜ਼ਿਆਦਾ ਟਾਈਟ ਬੰਨਣ ਨਾਲ। ਇਸ ਗੱਲ ਦਾ ਧਿਆਨ ਵੀ ਰੱਖਿਓ, ਚਾਹੇ ਸਰਚ ਕਰਕੇ ਦੇਖ ਲਿਓ ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ, ਕਿਉਂਕਿ ਵਾਲ ਥੋੜੇ ਜੇ ਮਤਲਬ ਮਤਲਬ ਕੀ ਕਹਾਂ, ਕਿਹੜੇ ਸ਼ਬਦ ਵਰਤਾਂ ਕਿ ਜ਼ਿਆਦਾ ਟਾਈਟ ਨਾ ਕਸੋ ਗੁੱਤਾਂ ਨੂੰ, ਹਨਾ। ਗੁੱਤ ਹੋਵੇ, ਜੂੜਾ ਹੋਵੇ ਤੇ ਪੋਨੀ। ਛੱਤ ਤੇ ਅੱਜ ਹਵਾ ਚੱਲਦੀ ਆ, ਵੈਸੇ ਤਾਂ ਧੁੱਪ ਵੀ ਬਹੁਤ ਤੇਜ਼ ਆ। ਜਪਜੀ ਦਾਣਾ ਪਾਉਣ ਚੱਲੀ ਆ। ਦੂਰ ਦੂਰ ਖੜਿਆਓ, ਏਦਾਂ ਨਹੀਂ, ਏਦਾਂ ਨਹੀਂ, ਦੂਰ ਖੜਿਆਉਣਾ, ਏਦਾਂ ਨਹੀਂ, ਇੱਕ ਜਗ੍ਹਾ ਨਹੀਂ ਜੱਪੂ, ਇੱਕ ਜਗ੍ਹਾ ਤਾਂ ਇੱਕੇ ਇੱਕੇ ਪੰਛੀ ਚੁਗਣ ਲੱਗ ਜੂ ਦਾਣਾ। ਏਦਾਂ ਏਦਾਂ ਦੂਰ ਦੂਰ ਪਿੱਛੇ ਆ ਜਾਓ।
ਠੀਕ ਆ, ਮੈਨੂੰ ਦੋ।
ਖੜ ਜਾ ਚੰਗਾ, ਇੱਧਰ ਨੂੰ ਰੱਖ, ਇੱਧਰ ਨੂੰ ਦੇਖ, ਇੱਕ ਜਗ੍ਹਾ ਹੀ ਢੇਰੀ ਲਗਾਤੀ। ਚਿੜੀ ਚਿੜੀ ਆ ਜਾ, ਪੈਰ ਨਾ ਰੱਖੀ ਦਾਣਿਆਂ ਤੇ, ਆ ਜਾ।
ਉਹ ਚੁਗਣ ਲੱਗ ਜਾਣਗੇ।
ਹਾਂ, ਮੈਂ ਨਾ ਕਈ ਦਿਨ ਤੋਂ ਖਾਦ ਬਣਾ ਰਹੀ ਆ। ਆ ਦੇਖੋ, ਪਾਥੀਆਂ ਭਿਉਂ ਕੇ ਰੱਖੀਆਂ ਹੋਈਆਂ ਨੇ ਤੇ ਜਿਹੜੀ ਪੁਰਾਣੀ ਖਾਦ ਸੀ ਉਹ ਸਾਰੀ ਵਰਤੀ ਗਈ, ਹੁਣ ਨਵੀਂ ਖਾਦ ਬਣਾ ਰਹੀ ਆ। ਕੁਛ ਕੁ ਜਿਹੜੇ ਫਲਾਂ ਸਬਜ਼ੀਆਂ ਦੇ ਛਿਲਕੇ ਨੇ ਉਹ ਆ ਥੈਲਿਆਂ 'ਚ ਦੱਬ ਤੇ, ਤੇ ਇਹਨਾਂ ਦਾ ਵੀ ਵਧੀਆ ਰਿਜ਼ਲਟ ਮਿਲੂਗਾ। ਆ ਫਾਲਤੂ ਜਿਹੜੇ ਮੂਲੀਆਂ ਭੇਜੀਆਂ ਸੀ, ਇਹਨਾਂ ਨੂੰ ਵੀ ਸੁਕਾ ਕੇ ਮੈਂ ਖਾਦ ਦੇ ਵਿੱਚ ਹੀ ਦੱਬ ਦੇਣਾ। ਤੇ ਇਸ ਤਰ੍ਹਾਂ ਕਰਦੇ ਕਰਦੇ ਇੱਕ ਨਾ ਜੇ ਤੁਸੀਂ ਪਲਾਂਟ ਦੀ ਪ੍ਰੂਨਿੰਗ ਨਹੀਂ ਕੀਤੀ ਤਾਂ ਜ਼ਰੂਰ ਕਰਿਓ। ਜਿਵੇਂ ਆ ਗੇਂਦੇ ਦਾ ਬੂਟਾ ਮੈਂ ਪਿਛਲੀਆਂ ਗਰਮੀਆਂ 'ਚ ਲਗਾਇਆ ਸੀ ਤੇ ਇਹਦੀ ਦੇਖੋ ਜਿਹੜੀ ਸੁੱਕ ਗਈਆਂ ਸੀ ਟਾਹਣੀਆਂ, ਉਹਨਾਂ ਦੀ ਕਟਿੰਗ ਕਰਤੀ ਤੇ ਉਹ ਤੋਂ ਬਾਅਦ ਇਹ ਬਹੁਤ ਸੋਹਣਾ ਹੋ ਗਿਆ। ਅਗਰ ਤੁਸੀਂ ਕਿਸੇ ਗਮਲੇ ਦੀ ਰੀਪੋਟਿੰਗ ਕਰਨੀ ਆ, ਉਹਦੇ ਲਈ ਵੀ ਫਰਵਰੀ ਮਹੀਨਾ ਬਹੁਤ ਵਧੀਆ ਹੈ ਜੀ। ਅਗਰ ਕਿਸੇ ਦੀ ਕਟਿੰਗ ਕਰਨੀ ਆ ਤਾਂ ਉਹ ਵੀ ਤੁਸੀਂ ਸੁੱਕੀਆਂ ਟਾਹਣੀਆਂ ਨੂੰ ਕਟਿੰਗ ਕਰਕੇ ਬੂਟੇ ਨੂੰ ਬਚਾ ਸਕਦੇ ਹੋ। ਤੇ ਆਹ ਦੇਖ ਸਕਦੇ ਹੋ, ਇਹ ਤੇ ਫੁੱਲ ਆਉਣ ਲੱਗ ਗਏ ਤੇ ਇਹ ਤੇ ਕਿੰਨੀਆਂ ਜ਼ਿਆਦਾ ਫੁੱਲ ਦੀਆਂ ਕਲੀਆਂ ਬਣੀਆਂ ਹੋਈਆਂ ਨੇ।
ਤੇ ਇਸ ਤਰ੍ਹਾਂ ਫੁੱਲ ਆ ਜਿਹੜਾ ਹਰਾ ਭਰਿਆ ਹੋ ਜਾਂਦਾ ਜੀ। ਤੇ ਘਰ ਦੇ ਵਿੱਚ ਬਹੁਤ ਇਦਾਂ ਦੀਆਂ ਸਬਜ਼ੀਆਂ ਨੇ ਜੋ ਤੁਸੀਂ ਆਸਾਨੀ ਨਾਲ ਲਗਾ ਸਕਦੇ ਹੋ। ਤੇ ਸਰਦੀ ਦੇ ਵਿੱਚ ਤਾਂ ਮੈਂ ਟੋਟਲੀ ਸੌ ਪਰਸੈਂਟ ਦਾ ਸੌ ਪਰਸੈਂਟ ਰਿਜ਼ਲਟ ਮਿਲਿਆ। ਗਰਮੀ 'ਚ ਬਸ ਇਹ ਹੁੰਦਾ ਕਿ ਕੁਝ ਸਬਜ਼ੀਆਂ ਉਹ ਲਗਾਇਓ ਸੋਚ ਸਮਝ ਕੇ ਜਿਹੜੀਆਂ ਕਿ ਗਰਮੀ ਤੇਜ਼ ਨੂੰ ਝੱਲ ਜਾਣ। ਕਈ ਸਬਜ਼ੀਆਂ ਤੇਜ਼ ਗਰਮੀ ਨੂੰ ਝੱਲਦੀਆਂ ਨਹੀਂ, ਇਸ ਗੱਲ ਦਾ ਧਿਆਨ ਰੱਖਦੇ ਹੋਏ ਮੈਂ ਇਸ ਵਾਰ ਸਬਜ਼ੀਆਂ ਲਗਾਉਂਗੀ। ਫੁੱਲ ਬਹੁਤ ਸੋਹਣੇ ਲੱਗਦੇ ਆ। ਜਦੀ ਆ ਗਈ, ਕਹਿੰਦੀ ਮੰਮੀ ਮੇਰੀ ਫੋਟੋ ਖਿੱਚ ਦੇ। ਐ ਜਬ ਜੀ, ਸਤਿ ਸ਼੍ਰੀ ਅਕਾਲ ਬੁਲਾਈ ਸੀ ਨਾ ਜਬ ਜੀ ਨੇ?
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾਉਂਦੇ ਹੁੰਦੇ ਨੇ ਨਾ, ਉਹ ਬਹੁਤ ਚੰਗੇ ਬੱਚੇ ਹੁੰਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਇਆ ਕਰੋ ਔਰ ਸਾਰਿਆਂ ਨੂੰ ਹਾਂਜੀ ਕਹਿ ਕੇ ਬੋਲਦੇ ਹੁੰਦੇ ਜੀ, ਬੁਲਾਉਂਦੇ ਹੁੰਦੇ ਨੇ ਨਾ, ਹਾਂ ਹਾਂਜੀ ਬੋਲਦੇ ਹੁੰਦੇ ਆ ਗਾਇਸ। ਤੇ ਅੱਜ ਮੈਂ ਸੋਚਦੀ ਆ ਕਿ ਦੁਪਹਿਰੇ ਆਲੂ ਭੁਰਜੀ ਬਣਾ ਲਵਾਂ, ਪਰ ਨਹੀਂ ਨਹੀਂ ਮੈਂ ਧਨੀਆ ਤੋੜਨਾ। ਹਾਂ, ਮੈਂ ਅੱਜ ਉਹ ਬਣਾਉਣੀ ਆ ਬੂੰਦੀ ਰਾਇਤਾ। ਰਾਇਤੇ ਦੇ ਵਿੱਚ ਧਨੀਆ ਬਹੁਤ ਵਧੀਆ ਲੱਗਦਾ ਦਹੀਂ ਦੇ ਵਿੱਚ, ਔਰ ਹਰੀਆਂ ਮਿਰਚਾਂ, ਜੀਰਾ, ਕਾਲੀ ਮਿਰਚ, ਇਹਦੇ ਨਾਲ ਧਨੀਏ ਦਾ ਸਵਾਦ ਬਹੁਤ ਵਧੀਆ ਤੇ ਟੇਸਟੀ ਹੋ ਜਾਂਦਾ।
ਮੰਮਾ ਉਹ ਆਉਣਗੇ ਫਿਰ। ਮੰਮਾ ਫਿਰ ਆ ਜਾਣਗੇ।
ਕਬੂਤਰ ਕੀ ਹੋ ਗਿਆ ਕਬੂਤਰਾਂ ਨੂੰ?
ਮੰਮਾ ਉਹਨਾਂ ਦੀ ਲੜਾਈ ਹੋ ਗਈ ਸੀ, ਫਿਰ ਉੜ ਗਏ। ਮੈਂ
ਇੱਕ ਕਬੂਤਰ ਸ਼ਰਾਰਤੀ ਆ ਨਾ, ਉਹ ਹਮੇਸ਼ਾ ਹੀ ਤੰਗ ਕਰਦਾ। ਦਾਣਾ ਚੁਗਣ ਆਣਗੇ, ਇੱਕ ਕਬੂਤਰ ਇਹੋ ਜਿਹਾ ਨਾ, ਉਹ ਬਾਕੀ ਸਾਰਿਆਂ ਨੂੰ ਭਜਾ ਦਿੰਦਾ। ਦੇਖਾਂ ਕੀ ਕਰਦੇ ਨੇ। ਉਹ ਬੈਠੇ ਆ, ਬਹੁਤ ਸੋਹਣੀ ਲੱਗਦੀ ਆ ਰੌਣਕ। ਅੱਜ ਕੱਲ੍ਹ ਨਾ ਕਾਂ, ਗਟਾਰਾਂ, ਚਿੜੀਆਂ ਇਹ ਤਾਂ ਦਿਖਦੀਆਂ ਨਹੀਂ। ਇੱਥੇ ਘੁੱਗੀ ਵੀ ਇੱਕੇ ਫਿਰਦੀ ਆ, ਗਟਾਰ ਵੀ ਇੱਕੇ ਦੇਖੀ, ਚਿੜੀ ਵੀ ਇੱਕੇ ਦੇਖੀ ਆ। ਨਹੀਂ ਕਿੰਨੇ ਜ਼ਿਆਦਾ ਹੁੰਦੇ ਸੀ, ਹੁਣ ਬਸ ਆ ਕਬੂਤਰ ਨੇ, ਇਹਨਾਂ ਦੀ ਉਹ ਸੰਖਿਆ ਜ਼ਿਆਦਾ ਏ। ਬਾਕੀ ਪੰਛੀ ਬਹੁਤ ਜ਼ਿਆਦਾ ਲੁਪਤ ਹੋ ਚੁੱਕੇ ਨੇ।
ਉਹ ਆ ਗਏ।
ਤੇ ਆਪਾਂ ਨੂੰ ਇਹਨਾਂ ਨੂੰ ਬਚਾਉਣ ਲਈ ਨਾ ਇੱਕ ਤਾਂ ਦਾਣਾ ਪਾਣੀ ਨਾਲ ਦਰਖਤ ਲਗਾਉਣੇ ਚਾਹੀਦੇ ਨੇ। ਹੁਣ ਜਿਹੜਾ ਮੌਸਮ ਚੱਲਦਾ ਨਾ ਦਰਖਤ ਲਗਾਉਣ ਲਈ ਬਹੁਤ ਵਧੀਆ ਜੀ। ਇਹਦੇ ਵਿੱਚ ਦੇਖੋ ਬਸੰਤ ਰੁੱਤ ਆ ਤੇ ਇਹਦੇ ਵਿੱਚ ਸਾਰੇ ਦਰਖਤ ਬਹੁਤ ਵਧੀਆ ਹੋ ਜਾਂਦੇ ਨੇ। ਤੇ ਆਪਾਂ ਹਰ ਇਨਸਾਨ ਜ਼ਿੰਮੇਵਾਰੀ ਸਮਝੀਏ ਤਾਂ ਦਰਖਤਾਂ ਨੂੰ ਬਚਾ ਵੀ ਸਕਦੇ ਹਾਂ ਤੇ ਆਪਣੀ ਧਰਤੀ ਨੂੰ ਵੀ ਬਚਾ ਸਕਦੇ ਹਾਂ। ਹਾਂਜੀ ਪੁੱਤ, ਹੈਂ ਜਪਜੀ ਕਹਿੰਦੀ ਉਹ ਬੈਠਾ ਸ਼ਰਾਰਤੀ। ਕਿੱਥੇ ਬੈਠਾ? ਅੱਛਾ ਉਹ ਬੈਠਾ ਸ਼ਰਾਰਤੀ ਹੈ, ਬਹੁਤ ਪਰੇਸ਼ਾਨ ਕਰਦਾ ਹਨਾ। ਤੇ ਮੈਂ ਵੀ ਨਾ ਦਰਖਤ ਲਗਾਉਣ ਲਗਾਉਂਦੀ ਹਾਂ ਜਿੱਥੇ ਆਲੇ ਦੁਆਲੇ ਜਗ੍ਹਾ ਮਿਲਦੀ ਆ। ਦੇਖੋ ਉਹਦੇ ਲਈ ਮੈਂ ਪਨੀਰੀ ਤਿਆਰ ਕੀਤੀ ਆ, ਇਹ ਅਮਰੂਦਾਂ ਦੀ ਪਨੀਰੀ ਆ। ਜੱਪੂ ਪਾਣੀ ਲੈ ਕੇ ਆਈ, ਇਹ 'ਚ ਪਾਣੀ ਪਾਈ ਪੁੱਤ। ਅਮਰੂਦਾਂ ਦੀ ਪਨੀਰੀ ਆ, ਇਹਨੂੰ ਹੁਣ ਅਲੱਗ ਕਰ ਲੂੰਗੀ ਇੱਕ ਦੋ ਦਿਨ ਚ ਦੇਖਦੀ ਹਾਂ, ਹਜੇ ਥੋੜਾ ਜਿਹਾ ਬਸ ਟਾਈਮ ਦੀ ਸਾਈਡ ਆ। ਕੜੀ ਪੱਤੇ ਮੈਂ ਬੀਜਾਂ ਤੋਂ ਤਿਆਰ ਕੀਤੇ ਸੀ। ਇਦਾਂ ਫ੍ਰੀ ਦੀ ਪਨੀਰੀ ਤਿਆਰ ਕਰ ਸਕਦੇ ਹੋ। ਕੜੀ ਪੱਤਾ, ਨਿੰਮ ਦਾ ਬੂਟਾ, ਅਮਰੂਦ ਦੇ ਬੂਟੇ ਤਾਂ ਦੇਖੋ ਬਹੁਤ ਵਧੀਆ ਨੇ। ਜਿਨ੍ਹਾਂ ਕੋਲ ਖੇਤ ਨੇ, ਖੇਤਾਂ ਦੇ ਵਿੱਚ ਮੈਂ ਆਪਣੇ ਪਿੰਡ ਵੀ ਲਗਾਏ ਨੇ ਤੇ ਖੇਤਾਂ ਦੇ ਆਲੇ ਦੁਆਲੇ ਹਨਾ ਅਮਰੂਦ ਦੇ ਬੂਟੇ ਨਾਲ ਤਾਂ ਕਿਸੇ ਭੁੱਖੇ ਨੂੰ ਫਲ ਮਿਲ ਜਾਂਦਾ ਖਾਣ ਨੂੰ, ਪੰਛੀਆਂ ਨੂੰ ਵੀ ਫਲ ਮਿਲ ਜਾਂਦਾ, ਇਨਸਾਨਾਂ ਨੂੰ ਵੀ ਹਨਾ, ਤੇ ਨਾਲ ਇਹ ਦਰਖਤ ਆਪਣਾ ਕੰਮ ਕਰਦਾ ਹੈ ਹਨਾ। ਤਾਂ ਇਸ ਤਰ੍ਹਾਂ ਮੈਂ ਕਈ ਨੇ ਆ ਮੇਰੇ ਕੋਲ ਬਰੋਟੇ ਦਾ ਬੀਜ ਸੀ, ਇਹ ਵੀ ਮੈਂ ਅਲੱਗ ਕਰ ਲਿਆ, ਪਰ ਕਿੱਥੇ ਕਿਸੇ ਨੇ ਲਗਾਉਣਾ ਕਿਉਂਕਿ ਇਹ ਜਗ੍ਹਾ ਬਹੁਤ ਘੇਰਦਾ। ਪਰ ਕੜੀ ਪੱਤਾ, ਅਮਰੂਦ ਔਰ ਨਿੰਮ ਇਹ ਬੈਸਟ ਨੇ ਜੀ।
ਆ ਲਓ ਜਪਜੀ ਪਾਣੀ ਲਿਆਈ, ਇਹਨੂੰ ਪਾਣੀ ਪਾ ਦਈਏ, ਕਿਉਂਕਿ ਮੈਂ ਕੱਲ੍ਹ ਪਾਣੀ ਪਾਇਆ ਸੀ, ਸ਼ਾਇਦ ਇਹ ਪਲਾਂਟ ਰਹਿ ਗਿਆ। ਇਸ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਬੂਟੇ ਨੇ ਜਿਹੜੇ ਲਗਾਏ ਹੋਏ ਨੇ। ਅੱਜ ਪਾਣੀ ਤਾਂ ਨਹੀਂ। ਆਹ ਦੇਖੋ, ਆਹ ਨਿੰਮ ਦੇ ਬੂਟੇ ਲਗਾਏ ਨੇ। ਨਿੰਮ ਕੋਈ ਨਹੀਂ ਲਗਾਉਂਦਾ ਗਾਈਜ਼, ਇਸ ਕਰਕੇ ਮੈਂ ਨਿੰਮ ਦੇ ਬੂਟੇ ਹੁਣ ਨਹੀਂ ਲਗਾਉਣੇ, ਠੀਕ ਹੈ, ਕਿਉਂਕਿ ਅਗਲਾ ਕਹਿੰਦਾ ਜਗ੍ਹਾ ਘੇਰਦੇ ਆ। ਕੜੀ ਪੱਤਾ ਲਗਾ ਲੈਂਦੇ ਨੇ ਕਿਉਂਕਿ ਸਬਜ਼ੀਆਂ 'ਚ ਔਰ ਕੜੀ 'ਚ। ਹਾਂ ਪੁੱਤ, ਹਾਂ ਪਾਥੀ ਹੈ ਨਾ, ਹਲੇ ਪਾਥੀ ਤੇ ਪਾਣੀ ਪਾ ਦਈਏ, ਕਿਉਂਕਿ ਕੜੀ ਪੱਤੇ ਦੀ ਵਰਤੋਂ ਹੋ ਜਾਂਦੀ ਸਬਜ਼ੀਆਂ 'ਚ ਔਰ ਅਮਰੂਦ ਫਲ ਫਲ ਦੇ ਤੌਰ ਤੇ ਵਰਤਿਆ ਜਾਂਦਾ। ਇਸ ਕਰਕੇ ਜੀ ਇਹ ਆਪਾਂ ਤੁਹਾਨੂੰ ਇਹੀ ਸਲਾਹ ਦਵਾਂਗੇ, ਕੜੀ ਪੱਤਾ ਤੇ ਅਮਰੂਦ ਜ਼ਰੂਰ ਪਨੀਰੀ ਤੋਂ ਤਿਆਰ ਕਰੋ।
ਮੰਮਾ, ਮੈਂ ਔਰੇਂਜ ਆ ਜਾ ਆ ਜਾ।
ਕੀ ਪੁੱਤ? ਇਹ ਪੇੜ ਨਹੀਂ ਹੈਗਾ, ਇਹ ਸਰੋਂ ਆ। ਸਰੋਂ ਪੱਕ ਗਈ ਪੁੱਤ, ਇਹਦੇ ਬੀਜ ਤਿਆਰ ਹੋਣਗੇ, ਜਿਹਦਾ ਆਪਾਂ ਸਾਗ ਬਣਾਉਂਦੇ ਸੀ ਨਾ, ਇਹ ਉਹ ਆ।
ਮੰਮਾ, ਉੱਪਰ ਤਰਬੂਜ ਲਗਾਇਓ।
ਹੈ
ਉੱਪਰ ਤਰਬੂਜ।
ਤਰਬੂਜ? ਇੱਧਰ ਦੇਖਿਓ। ਜਪਜੀ ਕਹਿੰਦੀ ਮੰਮਾ ਛੱਤ ਤੇ ਨਾ ਤਰਬੂਜ ਜ਼ਰੂਰ ਲਗਾਇਓ, ਤੇ ਇਸ ਵਾਰ ਜਪਜੀ ਦੀ ਫਰਮਾਇਸ਼ ਤੇ ਤਰਬੂਜ ਲਗਾਉਂਗੀ।
ਔਰ
ਪਿਛਲੀ ਵਾਰ ਤਰਬੂਜ ਨਾ ਆਪਣੇ ਆਪ ਗਮਲੇ 'ਚ ਹੋ ਗਏ ਸੀ, ਛੋਟੇ ਗਮਲੇ 'ਚ, ਜਿੱਦਾਂ ਦਾ ਪੁਦੀਨੇ ਦਾ ਗਮਲਾ ਹੈ ਨਾ ਆਪਣਾ ਦਸ ਬਾਰਾਂ ਇੰਚ ਦਾ, ਇਹਦੇ ਵਿੱਚ ਹੋ ਗਿਆ ਸੀ ਨਾ। ਹਾਂ ਤਰਬੂਜ ਸੀ, ਵਧੀਆ ਹੋ ਗਿਆ ਸੀ। ਤੇ ਆਹ ਦੇਖੋ ਜੀ, ਛੱਤ ਤੇ ਨਾ ਬਗੀਚਾ ਬਣਾਉਣ ਨਾਲ ਇੱਕ ਤਾਂ ਮਨ ਵੀ ਸ਼ਾਂਤ ਰਹਿੰਦਾ, ਤੇ ਜਦੋਂ ਪਸ਼ੂ ਨਾ ਸੌਰੀ ਪੰਛੀਆਂ ਦੀ ਰੌਣਕ ਹੋਵੇ, ਬੂਟਿਆਂ ਦੀ ਰੌਣਕ ਹੋਵੇ, ਹਨਾ, ਕੁਦਰਤ ਨਾਲ ਆਪਾਂ ਜੁੜਦੇ ਹਾਂ ਤਾਂ ਆਪਾਂ ਨੂੰ ਮਨ ਨੂੰ ਸਕੂਨ ਮਿਲਦਾ। ਤੇ ਆਹ ਦੇਖੋ, ਨਾਲੇ ਖੁਸ਼ੀ ਵੀ ਇੱਥੇ, ਜਪਜੀ ਵੀ ਇੱਥੇ ਖੁਸ਼ ਆ, ਇਹਨੂੰ ਬਾਹਰ ਕਿਤੇ ਖੇਡਣ ਦੀ ਜ਼ਰੂਰਤ ਨਹੀਂ ਪੈਂਦੀ, ਇਹ ਛੱਤ ਤੇ ਇਹਦੇ ਲਈ ਸਭ ਹੈ। ਨਾਲੇ ਤਾਂ ਇਹ ਦੇਖੋ ਸਬਜ਼ੀਆਂ ਦੀ ਵੈਲਿਊ ਸਮਝ ਰਹੀ ਆ, ਦਰਖਤਾਂ ਦੀ, ਪੰਛੀਆਂ ਦੀ, ਹਨਾ, ਤੇ ਕੁਦਰਤ ਨਾਲ ਜੁੜਨ ਵਾਲੇ ਕਈ ਕੰਮ ਨੇ ਜੋ ਜਪਜੀ ਸਿੱਖ ਰਹੀ ਆ, ਤੇ ਬਹੁਤ ਸਿਆਣੀ ਕੁੜੀ ਬਣ ਗਈ ਸਾਡੀ ਜਪਜੀ। ਤੇ ਇਹਨੂੰ ਫੁੱਲ ਬੂਟਿਆਂ ਨਾਲ ਵੀ ਹੁਣ ਤੋਂ ਹੀ ਪਿਆਰ ਹੋ ਗਿਆ। ਤੇ ਜਿਵੇਂ ਮੈਂ ਹੁਣ ਸਵੇਰ ਸਵੇਰ ਡੌਗੀ ਨੂੰ ਰੋਟੀ ਰੱਖਦੀ ਆ, ਤਾਂ ਇਹ ਵੀ ਉਹ ਸ਼ੌਂਕ ਰੱਖਦੀ ਆ, ਤਿੰਨੋਂ ਟਾਈਮ ਭੂਰੋ ਰੋਟੀ ਖਾਣ ਆਉਂਦੀ ਆ। ਤੇ ਜਪਜੀ ਨੂੰ ਵੀ ਹੁੰਦਾ ਕਿ ਹਾਂ ਮੈਂ ਮੈਂ ਵੀ ਭੂਰੋ ਦਾ ਧਿਆਨ ਰੱਖਾਂ। ਬਸ ਇਹੀ ਪਲ ਹੁੰਦੇ ਨੇ ਜ਼ਿੰਦਗੀ ਦੇ ਜੀ, ਖੁਸ਼ ਰਹਿਣ ਲਈ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨਾਲ ਇਨਸਾਨ ਖੁਸ਼ ਰਹਿ ਸਕਦਾ, ਹਨਾ ਜੱਪੂ?
ਮੰਮਾ ਤਾਂ ਉੱਡ ਗਿਆ।
ਉੜ ਗਿਆ। ਮੈਂ ਚਾਹ ਪੱਤੀ ਸਟੋਰ ਕਰਕੇ ਰੱਖੀ ਹੋਈ ਆ, ਤੇ ਜਿਹੜੀ ਨੀਚੇ ਬਾਲਟੀ ਹੈ ਇਹਦੇ ਵਿੱਚ ਖਾਦ ਮੈਂ ਤਕਰੀਬਨ ਕਾਫੀ ਟਾਈਮ ਪੁਰਾਣੀ ਆ, ਪਾਥੀਆਂ ਭਿਉਂ ਕੇ ਢੱਕ ਕੇ ਛਾਂ ਵਾਲੀ ਜਗ੍ਹਾ ਤੇ ਰੱਖੀਆਂ ਹੋਈਆਂ ਨੇ, ਇਹ ਤੋਂ ਵੀ ਖਾਦ ਤਿਆਰ ਕਰੂੰਗੀ। ਆਹ ਪਾਥੀਆਂ ਦੀ ਖਾਦ ਜਿਹੜੀ ਮੈਂ ਟਾਈਮ ਟੂ ਟਾਈਮ ਵਰਤ ਰਹੀ ਆ, ਤਿਆਰ ਕਰਦੀ ਆ, ਉਹ ਨਾਲ ਦੀ ਨਾਲ ਇੱਕ ਦੋ ਦਿਨ ਚ ਇਹਨੂੰ ਵਰਤ ਲੈਂਦੇ ਆ, ਕਿਉਂਕਿ ਖਾਦ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ।
ਇਹ ਮਿੱਟੀ, ਇਹ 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 ਛੁਟਕੀ ਆਪੇ ਕੂਲਰ ਤੇ ਰੱਖਦੇ। ਇਹ ਕੀ ਹੈ ਪੁੱਤ?
ਬੂਟਾ।
ਇਹ ਬਈ ਗਾਇਜ਼, ਜਪਜੀ ਨੇ ਪਲਾਂਟ ਲਗਾਇਆ ਸੀ। ਇਹ ਪੋਟੂਲਾਕਾ ਜਿਹਨੂੰ ਦੁਪਹਿਰ ਖਿੜੀ ਕਹਿੰਦੇ ਆ, ਇਹ ਜਪਜੀ ਨੇ ਆਪ ਲਗਾਇਆ, ਆਪ ਇਹ ਚ ਮਿੱਟੀ ਭਰੀ, ਆਪ ਇਹ ਪੋਟੂਲਾਕਾ ਦੀ ਕਟਿੰਗ ਲਗਾਈ ਸੀ ਪਿਛਲੀਆਂ ਗਰਮੀਆਂ 'ਚ, ਤੇ ਬਹੁਤ ਸੋਹਣਾ ਬੂਟਾ ਹੋ ਗਿਆ, ਹਨਾ ਜਪਜੀ?
ਮੰਮਾ, ਇਹ ਹੁਣ ਤੇ ਉਹ ਲੱਗਣਗੇ ਮਿਰਚ।
ਮਿਰਚਾਂ ਨਹੀਂ, ਫੁੱਲ। ਜਪਜੀ ਕਹਿੰਦੀ ਇਹ ਤੇ ਮਿਰਚਾਂ ਲੱਗਣਗੀਆਂ। ਪੁੱਤ, ਫੁੱਲ ਲੱਗਣ। ਓਏ, ਊੜਾ ਆੜਾ ਤਾਂ ਸੁਣਾਇਓ ਗਾਇਜ਼ ਨੂੰ।
ਊੜਾ ਆੜਾ ਈੜੀ ਸਸਾ ਹਾ।
ਹਾਂ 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 ਤੱਕ ਤਾਂ ਠੀਕ ਹੈ, ਇੱਧਰ ਨੂੰ ਤਾਂ ਆ ਨਾ ਫਿਰ। ਹੇ,
ਮੰਮਾ, ਇਹ ਕਿੱਥੇ ਰੱਖ ਇਹਨੂੰ?
ਇਹਨੂੰ ਪੁੱਤ ਉਰੇ ਰੱਖ, ਇਹਦੇ ਕੋ ਰੱਖ ਦੇ, ਇੱਥੇ ਸਨੇਕ ਪਲਾਂਟ ਕੋ ਰੱਖ ਦੇ। ਆ ਬੂਟੇ ਵੀ ਮੇਰੇ ਕੋਲ ਵੱਧ ਨੇ ਜੀ, ਇਸ ਕਰਕੇ ਇਹਨਾਂ ਨੂੰ ਮੈਂ ਇਸ ਵਾਰ ਹਟਾਉਣਾ, ਕਿਉਂਕਿ ਸਨੇਕ ਪਲਾਂਟ ਨਾ ਇੰਡੋਰ ਰੱਖਿਆ ਹੋਇਆ ਮੈਂ, ਤੇ ਇੱਥੇ ਛੱਤ ਤੇ ਤਾਂ ਚਲੋ ਜ਼ਰੂਰਤ ਨਹੀਂ।
ਨਹੀਂ, ਧੁੱਪ 'ਚ ਰੱਖ ਦਾਂਗੇ।
ਇਹ ਧੁੱਪ 'ਚ ਇੰਨਾ ਕਿਉਂ ਰੱਖਣਾ ਉਹਨੂੰ ਵਿਚਾਰੇ ਨੂੰ? ਚੱਲ ਠੀਕ ਹੈ, ਰੱਖ ਦੇ, ਰੱਖ ਦੇ।
ਅੰਮਾ ਇਹਨੂੰ
ਸਾਰਾ ਦਿਨ ਵਿਚਾਰਾ ਧੁੱਪੇ ਉਹ ਰਹਿੰਦਾ ਫਿਰ ਇਹ।
ਅੰਮਾ, ਇਹਨੂੰ ਗਰਮੀ ਇਹ ਮੰਦਾ ਇਹਨੂੰ।
ਹਾਂ, ਗਰਮੀ ਪਸੰਦ ਆ।
ਹਾਂ, ਇਹਨੂੰ ਠੰਡ ਲੱਗ ਜਾਂਦੀ ਆ।
ਠੀਕ ਹੈ ਪੁੱਤ, ਠੀਕ ਹੈ।
ਜ਼ਰੂਰ ਕੱਪੜੇ ਪਾਉਂਦੀ ਨਹੀਂ।
ਹਾਂ, ਸਹੀ ਗੱਲ ਹੈ। ਬਹੁਤ ਸੋਹਣੀ ਲੱਗਦੀ ਹੈ ਤੇਰੀ ਰੈੱਡ ਕੋਟੀ।
ਅੰਮਾ, ਉਹ ਦੇਖਿਓ, ਉਹਨੇ ਵੀ ਕੱਪੜੇ ਪਾ ਕੇ ਲੈ।
ਹਾਂ, ਉਹ ਧੁੱਪੇ ਪਿਆ। ਹਾਂ, ਸਹੀ ਹੈ ਨਾ ਗਾਇਜ਼? ਸਾਗ ਤਾਂ ਨਾ ਜਿੱਧਰ ਠੰਡੀ ਠੰਡਾ ਮੌਸਮ ਆ, ਜਿਵੇਂ ਉੱਧਰ ਕੰਧ ਹੈ, ਇੱਕ ਦੋ ਗਮਲੇ ਚ ਉੱਧਰ ਇੱਕ ਉੱਥੇ ਇੱਕ ਸਾਗ ਆ। ਬਾਕੀ ਜਿਹੜਾ ਇੱਧਰ ਆਹ ਕੜਾਕੇ ਦੀ ਧੁੱਪ ਚ ਪਏ ਨੇ ਨਾ ਸਾਗ, ਇਹ ਸਾਰਾ ਉੜ ਗਿਆ।
ਮੰਮਾ, ਦਿਖਾਇਓ।
ਪਾਲਕ ਤਾਂ ਹਜੇ ਲੱਗੀ ਹੋਈ ਆ ਤੇ ਧਨੀਆ ਵੀ ਹੈਗਾ।
ਮੰਮਾ, ਇਹ ਦਿਖਾਇਓ।
ਇਹ ਪੱਥਰ ਹੈ, ਇਹ ਮੈਂ ਕੀ ਦਿਖਾਣਾ। ਲਓ ਗਾਇਜ਼, ਇਹ ਪੱਥਰ ਹੈ। ਹੁਣ ਮੈਂ ਸਾਗ ਲਈ ਉਹ ਲੈ ਕੇ ਆਈ ਪੁੱਤ ਸੱਚੋਂ, ਧਨੀਆ ਤੋੜਨ ਲਈ, ਠੀਕ ਹੈ? ਫਿਰ ਪਾਪਾ ਆਉਣ ਵਾਲੇ ਆ, ਫਿਰ ਮੈਂ ਦੁਪਹਿਰ ਦੀ ਰੋਟੀ ਵੀ ਕਰਨੀ, ਫਿਰ ਆਪਾਂ ਪਾਪਾ ਨਾਲ ਜਾ ਕੇ ਵੀ ਆਉਣਾ।
ਮੰਮਾ, ਉਹ ਬੈਠਾ ਸੀ।
ਬੈਠਾ ਸੀ। ਕਿੱਧਰ ਚਲੇ ਗਏ ਸਾਰੇ ਕਬੂਤਰ? ਹਜੇ ਦਾਣਾ ਤਾਂ ਉਹਨਾਂ ਨੇ ਪੂਰਾ ਨਹੀਂ ਚੁਗਿਆ, ਚੌਲ ਤਾਂ ਹਜੇ ਉਦਾਂ ਹੀ ਪਏ ਨੇ। ਚਲ ਆ ਜਾਣਗੇ। ਆਹ ਧਨੀਆ ਗਾਇਜ਼, ਇਹ ਧਨੀਆ ਨਾ ਮੈਂ ਲਗਾਇਆ ਸੀ ਸਰਦੀਆਂ ਦੇ ਸ਼ੁਰੂ 'ਚ, ਇਹ ਤਾਂ ਜਾਣ ਵਾਲਾ, ਤੇ ਆਹ ਲਗਾਇਆ ਸੀ ਦਸੰਬਰ 'ਚ, ਇਹ ਹੋ ਗਿਆ। ਘਾਹ ਮੈਂ ਵੈਸੇ ਨਹੀਂ ਪੱਟਦੀ, ਕਿਉਂਕਿ ਘਾਹ ਪੱਟਦੀ ਆ ਨਾ ਧਨੀਆ ਵੀ ਨਾਲ ਪੱਟਿਆ ਜਾਂਦਾ, ਇਸ ਕਰਕੇ ਘਾਹ ਨਹੀਂ ਪੱਟਦੀ। ਤੇ ਕੁਛ ਕਿਤੇ ਨਾ ਹਰੀ ਹਰੀ ਜੀ ਭੁੰਡੀ ਆ, ਇਹ ਤਾਂ ਨਹੀਂ ਹੈਗਾ ਕਿਤੇ ਕਿਤੇ ਜਿਹੜਾ ਪੱਤਾ ਆ ਦੇਖੋ, ਜਿੱਦਾਂ ਆਹ ਪੱਤਾ ਹੈ ਨਾ, ਇਦਾਂ ਆ ਦੇਖੋ ਮੁਰਝਾ ਗਿਆ ਆ, ਕੁੰਡੀ ਜੀ ਖਾ ਗਿਆ। ਦੇਖੋ, ਇਹਦੇ ਪਿੱਛੇ ਸੁੰਡੀ ਆ। ਇਹਦੇ ਲਈ ਵੀ ਇੱਕ ਤਰੀਕਾ ਅੱਜ ਵਰਤਣ ਲੱਗੀ ਆ, ਉਹ ਜਲਦੀ ਸਾਂਝਾ ਕਰੂੰਗੀ ਜਿਵੇਂ ਦਾ ਉਹਦਾ ਰਿਜ਼ਲਟ ਹੋਊਗਾ। ਹਾਂ ਪੁੱਤ, ਦੱਸੋ।
ਉਹ ਦੇਖ ਚਿੜੀ।
ਚਿੜੀ ਕਿੱਥੇ ਆ? ਹਾਂ, ਉਹ ਬੈਠੀ ਆ ਨਾ ਖੰਭੇ ਤੇ।
ਹਾਂ, ਇੱਕ ਹੋਰ ਆ ਗਈ।
ਹਾਂ, ਇੱਕ ਹੋਰ ਆ ਗਈ। ਕਿੱਥੇ ਆ? ਹਾਂ, ਉਹ ਚਲੀ ਗਈ, ਉਹ ਆ ਗਈ ਦੂਸਰੀ।
ਅੰਮਾ ਨੀਚੇ ਚਲ ਗਈ।
ਨੀਚੇ?
ਹਮ, ਹਾਂ।
ਅੱਛਾ। ਠੀਕ ਆ।
ਹੁਣ ਕੋਈ ਬੁਲਾ ਰਿਹਾ ਸੀ, ਉਹਦੀ ਮੰਮੀ ਬੁਲਾ ਰਹੀ ਸੀ।
ਮੰਮੀ ਬੁਲਾ ਰਹੀ ਸੀ?
ਹਾਂ, ਦਾਣਾ ਚੁਗਣੇ ਤੇ।
ਕਿੱਥੇ ਆ ਨੀਚੇ? ਦਿਖਾਇਓ।
ਨੀਚੇ ਆ।
ਸਾਡੇ ਦੇਖਿਓ ਸਾਹਮਣੇ ਤਾਂ ਕਈ ਜਗ੍ਹਾ ਕਣਕ ਲੱਗ ਗਈ ਆ। ਖੇਤ ਹਜੇ ਆਲੂ ਤੋਂ ਬਾਹੇ ਹੀ ਨੇ, ਇਹ ਹਜੇ ਖਾਲੀ ਪਏ ਨੇ। ਹਾਂ।
ਉਹ ਦੇਖੋ ਖੇਤ।
ਖੇਤ, ਹਾਂ।
ਉਹ ਦੇਖੋ ਸਾਰੇ ਪੁੱਤਰ ਹੋ ਰਹੇ।
ਹਾਂ, ਉਹ ਬੈਠਾ ਬਨੇਰੇ ਤੇ ਕਬੂਤਰ ਹਨਾ। ਹਮ ਆ ਜਾਣਗੇ, ਆ ਜਾਣਗੇ।
ਕਮਾਲ ਤੇ।
ਆ ਸਾਡਾ ਅਮਰੂਦ ਤੇ ਹੁਣ ਇਹਨੇ ਵੀ ਫੁੱਟਣਾ ਸ਼ੁਰੂ ਹੋਇਆ ਨਾ। ਚਲੋ ਵਧੀਆ। ਸਾਡੇ ਆਲੇ ਦੁਆਲੇ ਬਹੁਤ ਉਹ ਬਣ ਗਏ ਘਰ। ਆਹ ਦੇਖੋ, ਪਹਿਲਾਂ ਨਾਲੋਂ ਕਾਫੀ ਕਲੋਨੀ ਕਵਰ ਹੋ ਗਈ। ਪਹਿਲਾਂ ਇਹ ਸਾਰੇ ਖੇਤ ਸੀ ਗਾਇਜ਼, ਆ ਸਾਰੇ ਖੇਤ ਸੀ। ਹੁਣ ਖੇਤ ਉਹ ਚਲੇ ਗਏ ਉਧਰਲੀ ਸਾਈਡ। ਆ ਸਾਰੇ ਇੱਥ- ਇੱਥੋਂ ਆ ਸਾਡੇ ਘਰ ਦੇ ਮੂਹਰੇ ਤੋਂ ਉਹ ਸਾਹਮਣੇ ਤੱਕ ਕਲੋਨੀ ਕੱਟੀ ਗਈ। ਇਧਰੋਂ ਵੀ। ਕੀ ਹੈ ਪੁੱਤ?
ਉਹ ਕੀੜੀ।
ਚਿੜੀ, ਹਾਂ, ਉਹ ਬੈਠੀ ਹੈ ਨੀਚੇ। ਹਾਂ, ਉਹ ਚੁਗਦੀ ਹੈ ਦਾਣਾ। ਚਲ ਆ ਜਾ, ਮੈਂ ਹੁਣ ਧਨੀਆ ਤੋੜ ਲਵਾਂ।
ਹੱਥੜੀ।
ਦਾਣਿਆਂ ਤੇ ਪੈਰ ਨਾ ਰੱਖੀ।
Mommy shark, mommy shark, daddy shark, do do do. Oh, granny shark, do do do, granny shark. Papa shark, do do do.
ਕੀ ਕਰਦੀ ਆ ਮੰਮਾ? ਸ਼ੱਟ do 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 do. ਕੀ ਕਰਦਾ ਬੱਬੂ? ਆਏ ਹਾਏ, ਕਿਊਟੀ ਕਿਊਟੀ, ਆਪਣੀ ਮਸਤੀ ਚ ਆਪੇ ਸ਼ੱਟ do do do. ਮੈਨੂੰ ਵੀ ਸੁਣਾ ਦੇ ਸ਼ੱਟ do do ਕੁੱਕੂ। ਇਹ ਕਾਕੇ, hey hey baby, hey sweetie. ਆਏ ਹੂੰ ਹੂੰ ਕਰਦੀ ਐ ਲੈ ਚਿੜੀ ਚਿੜੀ ਚਿੜੀ। ਚਾਹ ਪੀਣੀ ਆ ਕਿਸੇ ਨੇ? ਆਏ, ਉਹ ਚਾਹ ਪੀਣੀ ਆ ਕਿਸੇ ਨੇ? ਕਮੀਜ਼ ਤਾਂ ਸੈੱਟ ਕਰ ਲੋ ਚਿੜੀ। ਹੇ ਏ ਛੁਟਕੀ, ਹੁਣੇ ਮਸਤ ਗਈ। ਚੱਲ ਆਇਆ, ਚਾਹ ਪੀਏ। ਇਧਰ ਨੂੰ ਦੇਖ। ਹੇ ਚਿੜੀ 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 ਕੱਕੂ। ਚੱਲ ਆਇਆ ਫਿਰ, ਚਾਹ ਪੀਏ। ਚਲੋ। ਜਪਜੀ ਕੀ ਕਰਦੀ ਆ? ਸਰਦਾਰ ਜੀ, ਖਾ ਲਈ ਰੋਟੀ? ਤੁਹਾਡਾ ਹੱਥ ਕਿਵੇਂ ਆ ਹੁਣ? ਠੀਕ ਹੈ। ਜਪਜੀ, ਦਿਖਾਇਓ ਆਪਣਾ ਨਵਾਂ ਲੁੱਕ। ਪਾਪਾ ਜੀ ਨੇ ਇਹਦੇ ਨਾ ਪਰਨਾ ਬੰਨਿਆ ਜਪਜੀ ਦੇ, ਹਨਾ? ਜਪਜੀ, ਤੈਨੂੰ ਕੀ ਚਾਹੀਦਾ? ਬੋਲੇਂਗੀ ਤਾਂ ਹੀ ਪਤਾ ਲੱਗੂ।
ਦਹੀਂ ਹੁੰਦਾ ਉਹ, ਮਲਾਈ ਨਹੀਂ ਸੀ।
ਆ ਮਲਾਈ ਚ ਚੀਨੀ ਪਾ ਕੇ ਦੇ।
ਦਹੀਂ।
ਦਹੀਂ।
ਮਲਾਈ ਚ ਚੀਨੀ।
ਗਾਇਜ਼, ਇਹਨੂੰ ਦਹੀਂ ਦਿੱਤਾ, ਇਹਦਾ ਢਿੱਡ ਹਜੇ ਭਰਿਆ ਨਹੀਂ। ਰੋਟੀ ਤਾਂ ਖਾ ਲੈ ਪੁੱਤ।
ਨਹੀਂ।
ਪਹਿਲਾਂ ਦਹੀਂ ਖਾਣਾ, ਫਿਰ ਸਿੱਧਾ ਬੈਠ।
ਹਾਂ।
ਸਿੱਧਾ ਤਾਂ ਹੋ, ਹੈਲੋ ਗਾਇਸ ਕਰ ਦੇ।
Hello guys.
ਓਹੋ, ਆਸਾਨ ਆ।
ਸਿੱਧਾ ਤਾਂ ਹੋ।
ਜਬ ਜੀ ਮਸਤੀ ਹੋਈ ਗੁੱਡੀ, ਇਹ ਸ਼ਕਲ ਦਿਖਾ ਦੇ ਤੇਰੀ ਚੱਜ ਨਾਲ, ਗੋਲੂ ਮੋਲੂ। ਆਏ ਆਏ, ਦਿਖਾਈ ਇੱਧਰ ਨੂੰ।
ਉਧਰ
ਸਾਰੇ ਪਾਸੇ ਜਪਜੀ ਦੇ ਟੋਏ ਟੋਏ ਪਏ ਨੇ ਗਾਇਜ਼। ਜੱਪੂ, ਦੇਖੀ ਇੱਧਰ ਨੂੰ।
ਜਪਜੀ ਸਲੈਂਡ ਆ ਗਿਆ।
ਖੜ ਜਾ, ਇੱਧਰ ਚ ਹੀ ਜਾਂਦੇ ਆ। ਹੇ ਜਪਜੀ, ਪੈਰ ਨੀਚੇ ਕਰ, ਪੈਰ ਨੀਚੇ ਕਰ ਪੁੱਤ। ਚਲ ਬੈਠ ਤਾਂ ਸਹੀ, ਗੱਲ ਸੁਣ ਮੇਰੀ ਇੱਧਰ। ਕੋਈ ਨਾ ਫਿਰ ਮੋਟੂ ਰਹਿਣ ਦੇ, ਮੈਂ ਨਹੀਂ ਲੈ ਕੇ ਆਂਦੀ, ਇਹ ਮੇਰੀ ਗੱਲ ਨਹੀਂ ਸੁਣਦੀ। ਹੈਲੋ, ਇੱਧਰ ਸਿੱਧਾ ਦੇਖ ਫਿਰ ਬੈਠ ਕੇ।
ਸਿੱਧਾ ਹੋ ਪੁੱਤ।
ਹਾਂ, ਦਿਖਾ ਤਾਂ ਸਹੀ ਤੂੰ ਕਿੱਦਾਂ ਦੀ ਸੋਹਣੀ ਜਿਹੀ ਲੱਗਦੀ ਆ। ਹਾਂ ਦੇਖ, ਇੱਧਰ ਨੂੰ ਦੇਖ ਨਾ, ਇਹ ਕਿੱਦਾਂ ਦਾ ਸ- ਲੈ ਚਮਲ ਦੀ ਅਬੂ। ਹਾਂ ਲੈ ਪੁੱਤ, ਸੈੱਟ ਹੋ ਕੇ ਬੈਠ ਪਹਿਲਾਂ। ਜਪਜੀ ਨੂੰ ਦਹੀਂ 'ਚ ਚੀਨੀ ਪਾ ਕੇ ਖਾਣਾ ਪਸੰਦ ਆ, ਮੇਰਾ ਉਲਟਾ ਏ, ਮੈਨੂੰ ਰਾਇਤਾ ਬਣਾ ਕੇ ਪਸੰਦ ਹੈ। ਇਸ ਤੋਂ ਬਾਅਦ ਇਸ ਤੋਂ ਬਾਅਦ ਰੋਟੀ ਖਾਣੀ ਹੈ ਜੱਪੂ, ਠੀਕ ਹੈ?
ਥੱਲੇ ਖੜ ਜਾ ਪੁੱਤ, ਸਿੱਧਾ ਰੱਖ, ਸਿੱਧਾ ਰੱਖ ਉਹਨੂੰ।
ਇਧਰ ਨੂੰ ਦੇਖੀ, ਰੋਟੀ ਖਾਣੀ, ਓਕੇ? ਹਾਂ, ਅੱਜ ਅਸੀਂ ਜਾਣਾ ਸੀ ਬਾਜ਼ਾਰ, ਬਾਜ਼ਾਰ ਜਾਣ ਦਾ ਅੱਜ ਨਹੀਂ ਬਣਿਆ, ਜਿੱਥੇ ਜਾਣਾ ਸੀ ਉਹ ਹੈ ਨਹੀਂ ਦੁਕਾਨ ਤੇ। ਚਲੋ ਫਿਰ ਜਾਂਦੇ ਹਾਂ ਬਾਜ਼ਾਰ। ਉਹ ਪਈ ਹੈ ਮੇਰੀ ਜੈਕਟ ਜਿਹਨੂੰ ਮੈਂ ਬੁਣ ਰਹੀ ਹਾਂ, ਬੈਕ ਵਾਲਾ ਪੱਲਾ ਸਾਰਾ ਕੰਪਲੀਟ ਹੋ ਗਿਆ ਜੀ। ਲਓ, ਦੁਪਹਿਰ ਦੀ ਰੋਟੀ ਰੱਖਦੀ ਹੈ ਡੌਗੀ ਨੂੰ। ਦੇਖੋ ਕਿੰਨੀ ਕੜਾਕੇਦਾਰ ਧੁੱਪ ਆ ਬਾਹਰ, ਬੱਲੇ ਬੱਲੇ, ਬੜੀ ਤੇਜ਼ ਧੁੱਪ ਆ। ਤੇ ਤੌੜੀ 'ਚ ਪਾਣੀ ਪਾਉਣ ਵਾਲਾ, ਪਹਿਲਾਂ ਮੈਂ ਰੋਟੀ ਰੱਖਾਂ ਫਿਰ ਪਾਣੀ ਪਾਉਣੀ ਆ। ਚਲੇ ਗਏ ਸਬਜ਼ੀ ਦੇ ਪਾਪਾ। ਟਿੱਡੀ ਜੀ ਕਿੰਨੀ ਕੁ ਲੱਗਦੀ ਆ ਬਾਹਰ ਖੜੀ। ਜੱਪੂ, ਡੌਗੀ ਨੂੰ ਪਾਣੀ ਪਾਉਣਾ ਅੱਛਾ ਸਾਫ਼ ਤੌੜੀ 'ਚ। ਹੁਣ ਤਾਂ ਗਰਮੀਆਂ ਕਰਕੇ ਪਾਣੀ ਜਲਦੀ ਸੁੱਕ ਜਿਆ ਕਰਨਾ, ਤੇ ਵੈਸੇ ਵੀ ਹਰ ਦਿਨ ਆਪਾਂ ਪਾਣੀ ਬਦਲੀਏ ਤਾਂ ਸਭ ਤੋਂ ਵਧੀਆ, ਨਹੀਂ ਦੂਸਰੇ ਤੀਸਰੇ ਦਿਨ ਪਾਣੀ ਜ਼ਰੂਰ ਬਦਲਣਾ ਚਾਹੀਦਾ, ਨਹੀਂ ਪਾਣੀ ਦੇ ਵਿੱਚ ਡੇਂਗੂ ਵੀ ਪੈਦਾ ਹੋ ਜਾਂਦਾ, ਇਸ ਗੱਲ ਦਾ ਵੀ ਧਿਆਨ ਰੱਖਣਾ ਪੈਂਦਾ।
ਚਲੋ ਚੱਲੀਏ ਅੰਦਰ। ਛੁਟਕੀ, ਅੰਦਰ ਬੈਠ ਕੇ ਖਾਓ। ਕੀ ਕਰਦਾ ਇੱਥੇ ਹੈ? ਚਲੋ ਚਲੋ। ਅੱਛਾ,
ਹਾਂ, ਥਮਨਾ ਮੈਂ ਪੇਂਟ ਲਊਂਗੀ।
ਪੇਂਟ ਕਰਨਾ, ਠੀਕ ਹੈ।
ਹਾਂ, ਇਹਨਾਂ ਦਾ ਇਹ ਦੇਖੋ ਮੇਰਾ ਕਮਾਲ ਦਾ ਗੈਜਟ।
ਬੈਠੇ ਬੈਠੇ ਅਸੀਂ ਥੱਕ ਗਏ, ਅਸੀਂ ਸੋਚਿਆ ਛੱਤ ਤੇ ਹੀ ਚੱਲੀਏ। ਮੈਂ ਨਾ ਬੁਣਨਾ ਸੀ ਤੇ ਆਹ ਦੇਖੋ ਪਿਛਲਾ ਪੱਲਾ ਤਿਆਰ ਹੋ ਰਿਹਾ ਤੇ ਇਹਦੀ ਬਾਂਹ ਦੀ ਮੋਢੇ ਦੀ ਕਾਟ ਵੀ ਪਾਤੀ ਪਿਛਲੇ ਪੱਲੇ ਦੀ, ਔਰ ਆਹ ਇਹਦੀ ਬੁਣਤੀ ਆ। ਤੇ ਟਾਈਮ ਪਾਸ ਨਹੀਂ ਹੋ ਰਿਹਾ ਸੀ ਨੀਚੇ ਬੈਠੀ ਦਾ। ਹੁਣ ਇੰਨੀ ਧੁੱਪ 'ਚ ਮੈਂ ਬੂਟਿਆਂ ਦਾ ਕੋਈ ਕੰਮ ਤਾਂ ਨਹੀਂ ਕਰ ਸਕਦੀ ਕਿਉਂਕਿ ਜਪਜੀ ਵੀ ਨਾਲ ਹਨਾ ਲੱਗੂਗੀ। ਕਿਵੇਂ ਬੈਠੀ ਆ ਸੋਚਾਂ ਜਪਜੀ। ਇਹ ਕਹਿੰਦੀ ਮੈਨੂੰ ਗਰਮੀ ਲੱਗਦੀ ਹੈ, ਮੈਂ ਧੁੱਪ ਦੀ ਛਾਂ 'ਚ ਫੱਟੀ ਦਿਓ ਮੈਨੂੰ। ਇਹਨੂੰ ਫੱਟੀ ਦਿੱਤੀ ਹੈ, ਫੱਟੀ ਦੀ ਛਾਂ ਤੇ ਫੱਟੀ ਡਾ ਕੇ ਛਾਂ 'ਚ ਬੈਠ ਗਈ ਤੇ ਮੈਂ ਬੈਠੀ ਸੀ ਆਪਣੇ ਪਲਾਂਟਸ ਕੋਲ ਤੇ ਸੋਚਿਆ ਜਿਹੜਾ ਪੰਦਰਾਂ ਵੀਹ ਮਿੰਟਾਂ ਕੰਮ ਕਰ ਲਈਏ ਤੇ ਖੁਸ਼ੀ ਵੀ ਸਕੂਲੋਂ ਆਉਣ ਵਾਲੀ ਹੈ, ਫਿਰ ਚਾਹ ਬਣਾਈਏ।
ਇਹ ਦੇਖੋ ਮੇਰਾ ਕਮਾਲ ਦਾ ਗੈਜਟ।
ਖੁਸ਼ੀ ਨੂੰ ਉਹਦੇ ਪਾਪਾ ਲੈ ਕੇ ਆਣਗੇ, ਫਿਰ ਚਾਹ ਪਾਣੀ ਪੀਂਦੇ ਆ ਹਨਾ ਜੱਪੂ।
ਇਹ ਦੇਖੋ ਮੈਂ
ਆਹ ਮੋਟੋ ਤਾਂ ਚਾਹ ਦੀ ਫੈਨ ਆ। ਇਹ ਕੀ ਕਰਦੀ ਆ? ਇਹ ਕੀ ਆ ਤੇਰੇ ਕੋਲ?
ਇਹ ਤਾਂ ਮੈਨੂੰ ਪੇਂਟ ਵਾਲਾ ਗੈਜਟ ਮਿਲਿਆ।
ਵਾਹ ਜੀ ਵਾਹ, ਜਪਜੀ ਦਾ ਗੈਜਟ ਪੇਂਟ ਵਾਲਾ। ਅੱਛਾ
ਹਾਂ, ਅਸੀਂ ਪੇਂਟ ਵੀ ਕਰ ਸਕਾਂਗੇ ਨੀਚੇ ਔਰ ਉੱਪਰ।
ਅੱਛਾ, ਕੋਈ ਨਾ ਆਪਾਂ ਜਲਦੀ ਪੇਂਟ ਕਰਾਵਾਂਗੇ ਹਨਾ, ਫਿਰ ਜਪਜੀ ਵੀ ਹੈਲਪ ਕਰਾਊਗੀ।
ਹਾਂ ਹਾਂ ਹਾਂ, ਮੈਂ ਉਸਦੀ ਹੈਲਪ ਕਰਾਉਂਗੀ।
ਠੀਕ ਆ ਠੀਕ ਆ
ਮੰਮਾ, ਇਹ ਨੀਚੇ ਕਰੂੰਗੀ, ਅਸੀਂ ਉੱਪਰ ਕਰਿਓ।
ਠੀਕ ਆ। ਹੁਣ ਆ ਬਸ ਥੋੜਾ ਜਿਹਾ ਪੱਲਾ ਰਹਿ ਗਿਆ, ਇਹਨੂੰ ਬੁਣਾ ਮੈਂ। ਬੁਣਨ ਤੋਂ ਬਾਅਦ ਫਿਰ ਫਰੰਟ ਵਾਲੇ ਪੱਲੇ ਲਗਾਣੇ ਨੇ ਜੈਕਟ ਦੇ।
ਇਹ ਦੇਖੋ ਬੜਾ ਗੈਜਟ।
ਹਾਂ ਗੈਜਟ।
ਇਹ ਲਓ
ਕੀ ਕਰਾਂ ਮੈਂ ਇਹਨੂੰ?
ਮੰਮਾ, ਇੱਕ ਕਰ।
ਅੱਛਾ ਇਦਾਂ ਧਰਤੀ ਤੇ ਰੱਖਣਾ?
ਹਾਂ,
ਇਹ ਧਰਤੀ ਥੋੜੀ ਪੈਦਾ ਹੋਊਗਾ, ਇਹ ਮਿੱਟੀ 'ਚ ਲੱਗਦੇ ਹੁੰਦੇ ਨੇ ਬੂਟੇ, ਸਬਜ਼ੀ ਐ ਤਾਂ।
ਸਬਜ਼ੀ ਨਹੀਂ, ਮੈਂ ਆਪਣੇ ਬੂਟੇ 'ਚ ਨਹੀਂ ਲਗਾ ਪਾਉਂਗੀ, ਉਸੇ ਆਪਣੇ ਬੂਟੇ 'ਚ ਹੀ ਲਗਾਇਓ।
ਅੱਛਾ
ਹਾਂ, ਉਹਨਾਂ 'ਚ, ਦੋਨਾਂ 'ਚ।
ਠੀਕ ਹੈ ਪੁੱਤ।
ਮੰਮਾ, ਇਹ ਤੋੜ ਕੇ ਬਸ ਖਾਈ ਨੇ ਉਸਨੂੰ।
ਫਿਰ ਤੋੜੇ ਤਾਂ ਮੰਮਾ ਨੇ ਹੀ ਨੇ। ਇਹ ਸਰੋਂ ਆ ਪੁੱਤ, ਇਹਦੇ ਵਿੱਚ ਨਾ ਬੀਜ ਹੁੰਦੇ ਨੇ, ਆ ਜਿਹੜੇ ਹੈ ਨੀ ਆਹ, ਇਹ ਇਹਦੇ ਵਿੱਚ ਬੀਜ ਬਣਦੇ ਹੁੰਦੇ ਨੇ, ਫਿਰ ਸਾਗ ਬਣਦਾ ਹੁੰਦਾ ਉਹ ਤੋਂ।
ਠੀਕ ਹੈ ਮੰਮਾ, ਮੈਂ ਲੋਕੋ ਉਹ ਸਾਗ ਵਾਲਾ।
ਹਾਂ ਉਹ ਨਹੀਂ ਤੋੜਨਾ ਪੁੱਤ।
ਮੰਮਾ, ਉਹ ਸਾਗ ਵਾਲਾ ਮੈਂ ਕਹਿ ਰਹੀ ਸੀ, ਉਹ ਤੋੜਨਾ ਨਹੀਂ। ਇਹ ਮੈਂ ਇਹ ਵਾਲਾ ਲਾਣਾ ਨਹੀਂ ਆ।
ਅੱਛਾ ਅੱਛਾ, ਤੁਸੀਂ ਇਦਾਂ ਕਹਿ ਰਹੇ ਹੋ ਕਿ ਉਹ ਸਾਗ ਵਾਲਾ ਮੈਂ ਤੋੜਿਆ ਨਹੀਂ, ਫਿਰ ਤੁਸੀਂ ਆ ਸੁੱਕਿਆ ਹੋਇਆ ਲੈ ਲਿਆ। ਠੀਕ ਹੈ, ਜਿਹੜਾ ਆਪਾਂ ਪੱਟਤਾ ਸੀ। ਓਕੇ ਓਕੇ, ਠੀਕ ਆ ਪੁੱਤ, ਆ ਗਈ ਸਮਝ ਤੇਰੀ ਚਿੜੀ। ਜਪਜੀ ਦਾ ਚਾਚੂ ਆਇਆ ਬਈ ਗਾਇਸ, ਤੇ ਪੂਰੀ ਖੁਸ਼ ਆ। ਚਲ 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 ਚਲੋ, ਚਾਚੂ ਤੇ ਪੱਪਾ ਆ ਗਏ, ਆ ਗਏ ਜਪਜੀ ਆ ਗਏ, ਯੇ ਆ ਗਏ ਆ ਗਏ ਆ ਗਏ। ਅਸੀਂ ਸਬਜ਼ੀ ਵਗੈਰਾ ਬਣਾ ਲਈ ਨਾਲ ਹੈ। ਇਹ ਕੀ, ਇਹ ਕੀ ਸਰਦਾਰ ਜੀ?
ਸੁਬਾਹ ਤੇ ਕੀ ਆਊਗਾ ਉਹ?
ਅੱਛਾ ਆਉਂਦਾ, ਮੈਂ ਕਿਹਾ ਕਿਤੇ ਕਲੋਲ ਹੋ ਗਈ, ਮਾਂ ਕਿਤੇ ਕਲੋਲ ਹੋ ਗਈ, ਉਹ ਚਲਿਆ ਗਿਆ ਘਰ ਨੂੰ।
ਸੁਬਾਹ ਤਾਂ ਕਿੱਥੇ ਰਹਿ ਗਿਆ ਉਹ? ਨਾ ਨਾ ਨਾ।
ਕਿੱਥੇ ਰਹਿ ਗਿਆ ਇਹ? ਬਾਹਰਲੀ ਲਾਈਟ ਲਾਉਣ ਤੋਂ ਰਹਿੰਦੀ ਆ। ਲੋ ਸਰਦਾਰ ਜੀ ਨੇ ਲਾਈਟ ਲਾਤੀ, ਹੁਣ ਜਪਜੀ ਤੋਂ ਰੁਕਿਆ ਨਹੀਂ ਜਾਂਦਾ। ਚਾਚੂ ਕਿੱਥੇ ਆ? ਦੇਖ ਕਿਵੇਂ ਦੇਖਦੀ ਆ। ਆ ਗਿਆ, ਵਾਹ, ਜਪਜੀ ਦਾ ਚਾਚੂ ਆ ਗਿਆ, ਆ ਗਿਆ।
ਉਹ ਕਿਵੇਂ ਦੇਖਦੀ ਐ ਕਰਕੇ।
ਓ। ਹਾਂ ਬਈ, ਪਰੇ ਹੋ ਜਾ, ਪਰੇ ਹੋ ਜਾ। ਆ ਗਿਆ, ਆ ਗਿਆ। ਕਿੱਧਰ ਆ ਗਿਆ ਇਹ?
ਆ ਗਿਆ, ਆ ਗਿਆ।
ਆ ਆਉਂਦਾ। ਆਓ ਆਓ ਮੁੰਡਿਆ, ਆਓ, welcome welcome.
ਆ ਵੀ ਇੱਥੇ ਹੀ ਆ ਗਿਆ।
ਸਤਿ ਸ੍ਰੀ ਅਕਾਲ ਦੂਰੋਂ ਹੀ ਮਾਰ। ਆਓ ਜੀ ਆਓ, welcome. ਚਲੋ ਜੱਪੂ, ਸਤਿ ਸ੍ਰੀ ਅਕਾਲ ਬੁਲਾਓ ਚਾਚੂ ਨੂੰ। ਦੇਖੀਏ ਦੇਖੀਏ।
ਓਏ ਲੱਖ ਤਾਂ ਲਾ ਦੇ।
ਹਾਂ ਹਾਂ, ਲਾਉਣੇ ਆ ਲਾਉਣੇ ਆ।
ਅਬੇ ਇੱਥੇ ਆਈ।
ਸਤਿ ਸ੍ਰੀ ਅਕਾਲ।
ਕੌਣ?
ਲੋ ਜੀ, ਇਹ ਚੱਲਿਆ ਬਾਜ਼ਾਰ, ਥੋੜਾ ਕੰਮ ਜਿਹਾ ਇਹਨੂੰ।
ਓਏ ਇਹਦਾ ਫੋਨ ਖੋਲ ਕੇ ਕੰਮ ਤੇ ਛੱਡ।
ਆ, ਅੱਛਾ ਅੱਛਾ, ਬਾਹਰਲੀ ਲਾਈਟ ਫੇਰ ਬੰਦ ਕਰਤੀ ਮੋਟੂ ਨੇ ਮਿੰਟ 'ਚ। ਆ ਜਪਜੀ ਦੇਖੋ ਕਿਵੇਂ ਆਉਂਦਾ ਆਉਂਦਾ ਪੁੱਤ ਚਾਚੂ
ਅੰਮੋ ਕਿੱਥੇ ਆ ਜਾਣਾ?
ਦੀਦੀ ਨਾਲ।
ਕਿੱਥੇ ਆ?
ਹਾਂ, ਉਹਦੇ ਲਗਾਤੀ ਮੋਟੂ ਨੇ ਲਾਈਟ। ਧਿਆਨ ਨਾਲ ਗੁੱਡੀ, ਸਿਰ ਢੱਕ ਲਈ। ਵਾਹਿਗੁਰੂ ਵਾਹਿਗੁਰੂ। ਛਿੱਕ ਮਾਰੀ, ਛਿੱਕ ਮਾਰੀ। ਉਹ ਦੇਖੋ ਚੰਦ ਕਿੰਨਾ ਸੋਹਣਾ। ਜਲਦੀ ਆਇਓ, ਹੌਲੀ ਜਾਇਓ। ਹਾਂ ਚਲੋ, ਕਿਆ ਪਾਪਾ?
ਮੈਂ ਫਰੂਟ ਖਾਊਂਗੀ।
ਹਾਏ ਓਕੇ। ਸ਼ਾਮ ਨੂੰ ਸਾਢੇ ਅੱਠ ਹੋ ਗਏ ਤੇ ਹੁਣ ਮਤਲਬ ਹੁਣ ਬਣਾਵਾਂ ਰੋਟੀ, ਅੱਜ ਮੈਂ ਲੇਟ ਹੋ ਗਈ। ਤੇ ਹੁਣ ਦੇਖਦੇ ਆ ਕਿੰਨੇ ਕੁ ਟਾਈਮ ਤੱਕ ਆਉਂਦੇ ਨੇ।
ਪੰਜ ਦਸ ਮਿੰਟ ਉਹ।
ਕਿੰਨੇ ਵਜੇ ਆਇਆ ਹੈਪੀ?
ਮੇਰੇ ਕੋਲ ਆਇਆ ਸਾਢੇ ਕੁ ਪੰਜ ਵਜੇ ਆਇਆ, ਮੇਰੇ ਛੇ ਛੇ।
ਸਾਢੇ ਕੁ ਪੰਜ ਵਜੇ ਆਇਆ। ਅੱਛਾ ਅੱਛਾ। ਕੀ ਆਇਆ ਬੱਬੂ?
ਮੈਂ ਠੰਡ ਲੱਗ ਰਹੀ ਆ।
ਇਹ ਤੈਨੂੰ ਠੰਡ ਲੱਗਦੀ ਆ? ਇੰਨੀ ਕੋਟੀ ਮੋਟੀ ਕੋਟੀ ਪਾਈ ਆ। ਟੋਪੀ ਲੈ ਲੈ ਮੋਟਾ। ਆ ਗਾਇਸ ਚੌੜ ਕਰ ਰਹੇ ਨੇ, ਥੋੜੀ ਵੀਡੀਓ ਬਣਾਉਣੀ ਆ ਮੁੰਡਿਆ, ਖੜ ਜਾ। ਔਰ ਗਾਇਸ ਚੌੜ ਕਰਦੇ ਨੇ, ਜਪਜੀ ਲੱਗੀ ਹੋਈ ਭੂਆ ਨਾਲ ਗੱਲ ਕਰਨ।
ਮੈਂ ਤਾਂ ਰਾਤ ਹੋਈ ਸੀ, ਫਿਰ ਸੁਬਹ ਹੋ ਗਈ, ਫਿਰ ਇਹ ਤੁਹਾਡੇ ਵੇਚ ਦੂੰਗੀ।
ਘਰੇ ਭੇਜ ਦੇਂਗੇ ਹੈਂ।
ਹਾਂ, ਹਾਲੇ ਤਾਂ ਨੀਂਦ ਆ।
ਅੱਛਾ, ਹਾਲੇ ਤਾਂ ਨੀਂਦ ਆ।
ਹਜੇ ਹਨੇਰਾ।
ਅੱਛਾ, ਖੁਸ਼ੀ ਠੀਕ ਆ?
ਹਾਂ ਦੀਦੀ, ਠੀਕ ਆ।
ਕੀ ਕਰਦੀ ਆ ਉਹ?
ਉਹ ਤਾਂ ਸਕੂਲ ਦਾ ਕੰਮ ਕਰਦੇ ਨੇ।
ਅੱਛਾ, ਤੂੰ ਠੀਕ ਆ?
ਹਾਂ, ਮੈਂ ਵੀ ਠੀਕ ਆ।
ਹਾਂਜੀ ਬੋਲ ਦਿੰਦੇ ਨੇ।
ਮੰਮਾ ਜੀ ਠੀਕ ਨੇ ਤੇਰੇ?
ਮੰਮਾ ਠੀਕ ਆ।
ਅੱਛਾ, ਹੋਰ ਸੁਣਾ, ਕੀ ਕਰਦਾ ਸੀ ਤੂੰ?
ਮੈਂ ਤਾਂ ਦੋਨਾਂ ਨਾਲ ਖੇਡਦੀ ਸੀ।
ਕਿਹਦੇ ਨਾਲ?
ਚਾਚੂ ਨਾਲ ਵੀ, ਪਾਪਾ ਨਾਲ ਵੀ।
ਅੱਛਾ, ਦੋਨਾਂ ਨਾਲ ਹੀ ਖੇਡਦੀ ਸੀ। ਆ ਚਾਚੂ ਨੂੰ
ਖੇਲਦੀ ਸੀ।
ਲੈ ਲਓ।
ਤੇ ਰੱਖਿਆ ਕਰ।
ਠੀਕ ਆ, ਲੈ ਫਿਰ ਬਾਏ ਤਾਂ ਕਰ ਜਾ, ਮੈਨੂੰ ਫੋਨ ਫੜਾ।
ਅੱਛਾ।
ਰਮਨ ਜੱਕ ਗਈ, ਹੁਣ ਚੱਲੀ ਅੰਦਰ ਨੂੰ। ਠੀਕ ਹੈ ਗਾਇਸ, ਵੱਜ ਗਏ ਦਸ ਤੇ ਚੌਦਾਂ ਫਰਵਰੀ ਦੀ ਕਰੀਏ ਸਮਾਪਤੀ। ਮਿਲਦੇ ਹਾਂ ਹੁਣ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਤੇ ਜਦ ਤੱਕ ਲਈ ਸਤਿ ਸ਼੍ਰੀ ਅਕਾਲ। Please like, comment, share and subscribe. ਸਤਿ ਸ਼੍ਰੀ ਅਕਾਲ, ਬਾਏ ਗਾਇਸ।